So hello guys, welcome to my new vlog. ਸਵਾਗਤ ਕਰਦਾ ਇੱਕ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਅਸੀਂ ਖਲੋਤੇ ਹਾਂ ਸਾਹਿਬ ਖਡੂਰ ਸਾਹਿਬ। ਖਡੂਰ ਸਾਹਿਬ ਅਸੀਂ ਆਏ ਮੱਥਾ ਟੇਕਣ ਲਈ, ਮੱਥਾ ਟੇਕ ਲਿਆ, ਦਰਸ਼ਨ ਮੇਲੇ ਕਰ ਲਏ। ਹੁਣ ਚੱਲਦੇ ਹਾਂ ਘਰ, ਚੱਲਦੇ ਹਾਂ ਘਰ ਜਾ ਕੇ ਵਲੌਗ ਸਟਾਰਟ ਕਰਕੇ ਤੇ ਘਰੇ ਕੋ ਵਿਖਾਉਂਦੇ ਹਾਂ। ਤੇ ਆਹ ਚੈੱਕ ਕਰੋ ਖਡੂਰ ਸਾਹਿਬ ਜੀ, ਸਾਰੇ ਦਰਸ਼ਨ ਮੇਲੇ ਕਰ ਲਏ। ਚਲੋ ਹੁਣ ਚੱਲਦੇ ਘਰ, ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰਦੇ ਹਾਂ ਜੀ। ਉਹ ਖਲੋਤਾ ਇੰਦਰ, ਦੋਵੇਂ ਜਣੇ ਆਏ ਹਾਂ ਸਵੇਰ ਦੇ ਮੱਥਾ ਟੇਕਣ ਆਏ। ਮੈਂ ਚਲੋ ਦਰਸ਼ਨ ਮੇਲੇ ਕਰ ਆਈਏ, ਫ੍ਰੀ ਹਾਂ ਤੇ ਛੁੱਟੀ ਸੀ ਅੱਜ ਮੈਨੂੰ ਵੈਸੇ ਵੀ ਡਿਊਟੀ ਤੋਂ। ਮੈਂ ਚੱਲ ਮਿਲ ਦਰਸ਼ਨ ਮੇਲੇ ਕਰਦੇ ਹਾਂ ਮਹਾਰਾਜ ਦੇ ਘਰ ਜਾਂਦੇ ਹਾਂ, ਮਿਲਦੇ ਤੁਹਾਨੂੰ ਘਰ ਜਾ ਕੇ, ਕੁਛ ਰਾਹ 'ਚ ਪ੍ਰੋਗਰਾਮ ਬਣਾਉਂਦੇ ਆ। ਚੱਲ ਕਰ ਸਟਾਰਟ ਮੋਟਰਸਾਈਕਲ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਦੇ ਸੋ ਗਾਇਸ ਅੱਗੇ ਆ ਗਈ ਆ ਨਿਸ਼ਾਨੇ ਸਿੱਖੀ, ਨਿਸ਼ਾਨੇ। ਸੋ ਗਾਇਸ ਆ ਦੇਖੋ ਨਿਸ਼ਾਨੇ ਸਿੱਖੀ ਸਕੂਲ, ਇੰਟਰਨੈਸ਼ਨਲ ਸਕੂਲ ਆ ਇਹ। ਇਹਦੇ ਬਹੁਤ ਬੱਚੇ ਪੜ੍ਹਨ ਦੇ, ਬਾਬਿਆਂ ਦਾ ਹੀ ਹੈ, ਮਤਲਬ ਵੀ ਬਾਬਿਆਂ ਨੇ ਬਣਾਇਆ ਸਾਰਾ।
ਬਹੁਤ ਵੱਡਾ ਸਕੂਲ ਆ, ਇੰਟਰਨੈਸ਼ਨਲ ਸਕੂਲ ਆ ਇਹ। ਇਹ ਬਾਬਿਆਂ ਨੇ ਬਣਾਇਆ, ਇਹ ਖਡੂਰ ਸਾਹਿਬ ਦੇ ਅੰਡਰ ਹੀ ਆਉਂਦਾ ਆ।
ਖਡੂਰ ਸਾਹਿਬ ਦੇ ਗੁਰਦੁਆਰੇ ਦੇ ਅੰਡਰ ਹੀ ਆਉਂਦਾ ਇਹ, ਤੇ ਖਡੂਰ ਸਾਹਿਬ ਦਾ ਗੁਰਦੁਆਰਾ ਸਾਹਿਬ ਉਹਦੇ ਅੰਡਰ 'ਚ ਹੀ ਆਉਂਦਾ ਵਾ। ਪਰ ਸੁਣਿਆ ਕਹਿੰਦੇ ਫੀਸ ਬਹੁਤ ਜ਼ਿਆਦਾ ਇੱਥੇ।
ਚੈੱਕ ਕਰੋ।
ਦੇਖੋ ਇਹ ਆ ਨਿਸ਼ਾਨੇ ਸਿੱਖੀ। ਬੱਸਾਂ ਕਿੱਦਾਂ ਐ ਲੱਗੀਆਂ ਬਾਹਰ, ਮਨ ਲੱਗਦਾ ਇੱਥੇ ਰੈਨੋਵੇਟ ਦਾ ਕੰਮ ਚੱਲਣ ਡਿਆ ਇੱਥੇ ਬਾਹਰ ਬਾਹਰ। ਵੇਖੋ ਕਰੋ ਚੈੱਕ ਨਿਸ਼ਾਨੇ ਸਿੱਖੀ ਸਕੂਲ ਤੇ ਬੜੇ ਤਗੜੇ ਤਗੜੇ ਸਾਡੇ ਇੱਥੇ ਵੀ, ਸਾਡੇ ਤਰਨਤਾਰਨ ਏਰੀਆ ਵਿੱਚ ਬਹੁਤ ਜ਼ਿਆਦਾ ਸਕੂਲ ਤਗੜੇ ਆ ਮਾਝੇ 'ਚ।
ਇੱਕ ਫਤਿਹ ਅਕੈਡਮੀ ਵੀ ਹੈਗੀ ਸਾਡੇ, ਉਹ ਬੜੀ ਤਗੜੀ, ਉਹ ਇਹ ਤੋਂ ਵੱਡੀ ਆ।
ਇੱਕ ਫਤਿਹ ਅਕੈਡਮੀ ਤੁਹਾਨੂੰ ਵਿਖਾਵਾਂਗੇ ਜੇ ਕਿਤੇ ਆਉਣ ਗਏ ਤੇ। ਉਹ ਇਹ ਤੋਂ ਵੱਡੀ ਕਾਲਜ ਹੈ ਫਤਿਹ ਅਕੈਡਮੀ ਦੇ। ਬੱਚਾ ਕਾਲਜ ਵਾਂਗੂ ਹੀ ਆ, ਕੋਈ ਬੱਚੇ ਇੱਥੇ ਰਹਿੰਦੇ ਵੀ ਆ, ਹੋਸਟਲ ਵੀ ਬਣਿਆ ਵਿੱਚ ਹੀ। ਸੋ ਗਾਇਸ ਉਹ ਜਿਹੜੇ ਆ ਦਰਖਤ ਲੱਗੇ ਨਾ, ਰੁੱਖ ਜਿੰਨੇ ਵੀ ਆ, ਉਹ ਪੈਰ ਵਾਲੀ ਟੈਂਕੀ ਦਿਖਣ ਦੀ ਪਿੰਡ ਦੀ। ਤੇ ਅੱਜ ਜਿੰਨੇ ਰੁੱਖ ਲੱਗੇ ਨਾਲ ਨਾਲ ਸਾਰੇ ਪਰੇ ਨਹਿਰ ਹੀ ਜਾਣ ਡਈ ਪਿੱਛੇ ਨੂੰ ਐ ਨੂੰ, ਇਹ ਸਾਰੀ ਨਹਿਰ ਹੀ ਆ।
ਕਰਨ ਨਾਲ ਨੂੰ
ਇਹ ਨਹਿਰ ਜਾਂਦੀ ਸਿੱਧੀ ਖੇਮਕਰਨ ਵਾਲੀ ਸਾਈਡ ਨੂੰ, ਪਿੱਛੋਂ ਹੀ ਆਉਂਦੀ ਨਹਿਰ ਇੱਥੇ ਜੰਡਿਆਲੇ ਵਾਲੀ ਸਾਈਡ ਤੋਂ।
ਪਹਾੜਾਂ ਪੂੜਾਂ ਦੀ
ਪਹਾੜਾਂ ਪੂੜਾਂ 'ਚ ਪਾਣੀ ਨਿਕਲ ਗਏ, ਦਰਿਆਵਾਂ 'ਚ ਟੋਟੇ ਨਿਕਲ ਗਏ ਤੇ ਫਿਰ ਐ ਨੂੰ ਆਉਂਦੀ।
ਬੜੀ
ਇਹ ਜਿਹੜੀ ਇਹ ਜਿਹੜੀ ਸਾਡੇ ਪਿੰਡ ਦੀ ਨਹਿਰ ਹੈ, ਬਹੁਤ ਜ਼ਿਆਦਾ ਪੁਰਾਣੀ, ਮਤਲਬ ਵੀ ਅੰਗਰੇਜ਼ਾਂ ਦੇ ਵੇਲੇ ਦੀ, ਅੰਗਰੇਜ਼ਾਂ ਨੇ ਪਟਾਈ ਸੀ। ਇਹਦੇ ਇੱਥੇ ਅੰਗਰੇਜ਼ਾਂ ਦੀ ਕੋਠੀ ਹੁੰਦੀ ਸੀ ਜਿੱਥੇ ਅੰਗਰੇਜ਼ ਰਹਿੰਦੇ ਸੀ ਜ਼ਿਆਦਾਤਰ।
ਹਾਂ,
ਤੇ ਇਹਦੇ ਚਲੋ ਹੁਣ ਜ਼ਿਆਦਾ ਜ਼ਿਆਦਾ ਜ਼ਿਆਦਾਤਰ ਉਜਾੜ ਜੂੜ ਵੱਜ ਗਿਆ, ਸਰਕਾਰ ਧਿਆਨ ਨਹੀਂ ਦਿੰਦੀ ਜ਼ਿਆਦਾ ਇੱਧਰ। ਜੇ ਕਿਤੇ ਉਦੋਂ ਜੋ ਅੰਗਰੇਜ਼ਾਂ ਵੇਲੇ ਕਹਿੰਦੇ ਇੱਥੇ ਫੁੱਲ ਬੂਟੇ, ਪੁਰਾਣੇ ਬਜ਼ੁਰਗਾਂ ਕੋਲ ਸੁਣਦੇ ਆ, ਬਹੁਤ ਫੁੱਲ ਫਲ ਬੂਟੇ ਬਾਟੇ ਲਾਏ ਹੁੰਦੇ ਸੀ, ਸਫਾਈ ਬਹੁਤ ਜ਼ਿਆਦਾ ਹੁੰਦੀ ਨਹਿਰ ਦੇ।
ਪੂਰੀ ਸਾਫ ਸਫਾਈ ਆ, ਸਾਫ ਪਾਣੀ ਹੁੰਦਾ ਸੀ। ਹੁਣ ਤੇ ਚਲੋ ਗੰਦਾ ਪਾਣੀ ਆਉਂਦਾ, ਤੁਹਾਨੂੰ ਪਤਾ ਹੀ ਹੈ ਨਹਿਰਾਂ ਦਾ ਕੀ ਹਾਲ ਹੁਣ ਆਪਣੇ, ਪਰ ਉਸ ਸਮੇਂ ਇੰਨੀ ਸਫਾਈ ਰੱਖਦੇ ਅੰਗਰੇਜ਼ ਵੀ ਕਾਹਨੂੰ ਗੱਲਾਂ।
ਹੂੰ ਤੇ ਹੁਣ ਤੇ ਬਹੁਤ ਜ਼ਿਆਦਾ ਉਜਾੜ ਵੱਜਾ ਵਾ ਤੇ ਪਤਾ ਨਹੀਂ ਕੀ ਕੁ ਹੋਇਆ ਵਾ ਇੱਥੇ, ਹੁਣ ਨਹੀਂ ਕੋਈ ਫਾਇਦਾ। ਪਰ ਪਹਿਲਾਂ ਅੰਗਰੇਜ਼ਾਂ ਦੇ ਵੇਲੇ ਅਸੀਂ ਸੁਣਦੇ ਆ, ਜਿੱਦਾਂ ਮਤਲਬ ਵੀ ਜੇ ਪੁਰਾਣੇ ਬਜ਼ੁਰਗ ਦੱਸਦੇ ਆ, ਇੱਥੇ ਰਹਿੰਦੇ ਰਹੇ ਅੰਗਰੇਜ਼ ਅੰਗਰੇਜ਼ ਸਾਡੇ।
ਇੱਥੇ ਰਹਿੰਦੇ ਰਹੇ ਸਾਡੇ ਇੱਥੇ। ਸਾਡਾ ਸਾਡਾ ਜਿਹੜਾ ਪਿੰਡ ਆ ਜ਼ਿਆਦਾਤਰ ਮੁਸਲਮਾਨਾਂ ਦਾ ਪਿੰਡ ਸੀ ਸਾਰਾ ਹੀ, ਏ ਟੂ ਜ਼ੈਡ ਪਹਿਲਾਂ ਮੁਸਲਮਾਨ ਸੀ।
ਹਾਂ,
ਜਦੋਂ ਵੰਡ ਹੋਈ ਆਪਣੇ ਦੇਸ਼ ਦੀ, ਪਾਕਿਸਤਾਨ ਬਣਿਆ ਵਾ, ਉਸ ਤੋਂ ਬਾਅਦ ਫਿਰ ਇੱਧਰ ਪੰਜਾਬੀ ਜਿਹੜੇ ਉਦੋਂ ਇੱਧਰ ਆਣ ਕੇ ਵਸੇ। ਚੱਲ ਅਸੀਂ ਸ਼ੁਰੂ ਤੋਂ ਹੀ ਸਾਡਾ ਇੱਥੇ ਬਈ ਹੈਗੇ ਸੀ ਸਿੱਖ ਵੀ ਪਹਿਲਾਂ, ਮਤਲਬ ਜਿਸ ਤਰ੍ਹਾਂ ਸੱਤਰ ਪਰਸੈਂਟ ਪਹਿਲਾਂ ਸਾਡੇ ਪਿੰਡ 'ਚ ਮੁਸਲਮਾਨ ਹੀ ਰਹਿੰਦੇ ਹੁੰਦੇ ਸੀਗੇ
ਜਿਹੜੇ ਸਾਡੇ ਹੂੰ ਰਹਿੰਦੇ ਨੇ ਜ਼ਿਆਦਾਤਰ ਜਿਹੜੇ ਸਮਰੇ, ਜਿਵੇਂ ਅਸੀਂ ਸਮਰਾ ਗੋ ਤੁਹਾਡੀ, ਉਹ ਇਸ ਪਿੰਡ ਦੇ ਵਸਨੀਕ ਜਿਹੜੇ ਸਮਰੇ ਹੀ ਆ।
ਇਹ
ਜਿਹੜੇ ਰੰਧਾਵੇ ਹੋ ਗਏ, ਸਿੱਧੂ ਹੋ ਗਏ, ਸੰਧੂ ਹੋ ਗਏ, ਬਾਹਰੋਂ ਆਣ ਆਣ ਬੈਠੇ ਉਹ ਸਾਰੇ।
ਸ਼ੁਰੂ ਤੋਂ। ਹਾਂ
ਤੇ ਜਿਵੇਂ ਹੁਣ ਪਿੰਡ ਦੇ ਮਜਬੀ ਸਿੱਖਾਂ ਦੇ ਵਿੱਚ ਜਿਵੇਂ ਆ ਐਸੀ ਭਾਈਚਾਰੇ ਦੇ ਵਿੱਚ, ਐਸਸੀ ਕਾਸਟ ਦੇ ਵਿੱਚ ਮੱਟੂ ਮੱਟੂ ਜਿਹੜੇ ਆ, ਤੇ ਜੱਟ ਸਿੱਖਾਂ ਦੇ ਵਿੱਚ ਜਿਹੜੇ ਸਮਰੇ ਆ, ਉਹ ਵਸਨੀਕ ਖਾਸ ਪਿੰਡ ਦੇ ਵਸਨੀਕ ਆ।
ਹਾਂ,
ਤੇ ਬਾਕੀ ਜਿਹੜੇ ਆ ਬਾਹਰੋਂ ਆਣ ਬੈਠੇ, ਬਾਕੀ ਜਿਹੜੀਆਂ ਜਾਤਾਂ ਗੋਤਾਂ ਜਿਵੇਂ।
ਤਾਂ ਹੀ ਤਾਂ ਹੀ ਸਾਡੇ ਪਿੰਡ ਮਸਜਿਦ ਹੈਗੀ ਹੈ, ਮਸਜਿਦ ਸਾਡੇ ਪਿੰਡ ਹੈਗੀ ਅਜੇ ਵੀ। ਤੇ ਸਾਡੇ ਜ਼ਿਆਦਾਤਰ ਮੁਸਲਮਾਨ ਰਹਿੰਦੇ ਹੁੰਦੇ ਸੀ। ਅਸੀਂ ਸੁਣਦਾ ਆਉਂਦੇ ਆ ਇਦਾਂ ਹੀ ਪੁਰਾਣੇ ਬਜ਼ੁਰਗਾਂ ਕੋਲ ਵੀ ਇਦਾਂ ਹੁੰਦੀ ਸੀ ਸਾਡੇ ਪਿੰਡ, ਇਦਾਂ ਇਦਾਂ ਹੁੰਦਾ ਸੀ। ਉਹ ਤੁਹਾਨੂੰ ਦੱਸ ਦਿੰਦੇ ਅਸੀਂ, ਉਹ ਵੀ ਸਾਨੂੰ ਪਤਾ ਥੋੜਾ ਬਹੁਤ। ਤੇ ਆਹ ਵੇਖੋ ਨਹਿਰ ਆ ਹੀ ਗਈ ਹੁਣ ਗੱਲਾਂ ਕਰਦੇ ਕਰਦੇ।
ਆ ਜਿਹੜੀ ਵਿਚਕਾਰਲੀ ਸੜਕ ਗਈ ਸੀ ਸਵੇਰੇ ਦੀਨੇ ਵਾਲੋਂ ਦੀ ਅਸੀਂ ਗਏ ਖਡੂਰ ਸਾਹਿਬ। ਤੇ ਆਹ ਵੇਖੋ ਜਿਹੜਾ ਕੱਲ ਤੁਹਾਨੂੰ ਸੂਆ ਵਿਖਾਉਂਦਾ ਮੈਂ, ਆਹ ਵੇਖੋ ਨਹਿਰ, ਤੁਹਾਨੂੰ ਕਹਿਣਾ ਇਹ ਨਾਲ ਨਾਲ ਸਾਰੇ ਐਣ ਜਾਂਦੀ ਆ।
ਆਹ ਵੇਖੋ ਨਹਿਰ ਇੱਧਰੋਂ,
ਇਹ
ਬੜੀ ਪੁਰਾਣੀ ਨਹਿਰ ਆ ਇਹ।
ਬੜੀ ਪੁਰਾਣੀ ਨੇ, ਬਹੁਤ ਜ਼ਿਆਦਾ ਪੁਰਾਣੀ ਨਹਿਰ ਹੈ ਇਹਦੇ।
ਆ ਵੀ ਬੜੇ ਪੁਰਾਣੇ ਆ ਖੰਡਰ ਜੇ।
ਆ ਖੰਡਰ ਜੇ ਬੜੇ ਪੁਰਾਣੇ ਉਦੋਂ ਦੇ ਹੀ ਆ ਕਿਤੇ ਬਣੇ ਬਣੇ ਹੋਏ, ਸਾਡੇ ਜੰਮਣ ਤੋਂ ਪਹਿਲਾਂ ਦੇ ਹੀ ਆ ਇਹਦੇ। ਆਹ ਨਹਿਰ ਜਿਹੜੀ ਕੱਲ ਤੁਹਾਨੂੰ ਵਿਖਾਈ ਨਹਿਰ, ਤੁਹਾਨੂੰ ਕਹਿਣਾ ਨਾਲ ਨਾਲ ਜਾਂਦੀ, ਉਹ ਪਰੇ ਸੜਕ ਸੀ ਇੱਧਰਲੀ ਸਾਈਡ ਤੇ, ਇੱਧਰ ਸਾਈਡ ਤੇ ਸਾਡਾ ਜਾੜ ਜਿਹਾ ਵੱਜਾ ਜਿਹੜਾ, ਨਾਲ ਨਹਿਰ ਸਾਰੀ ਆਉਣ ਜਾਂਦੀ ਹੈ। ਚਲੋ ਚੱਲਦੇ ਹੁਣ ਘਰ। ਆ ਨਹਾਉਣ ਡੇ ਬੱਚੇ। तो गाइस ये देखो हमारे गांव के बच्चे नहा रहे नहर में, ਡਰਦੇ ਨਹੀਂ ਮਾਸਾ ਵੀ। ਵੇ ਵੇ ਜਾਂਦੇ। ਸੁਣਾਓ, ये ਦੇਖੋ ਪੂਰੇ ਖੁਸ਼ ਲੱਗਣ ਡੇ। ਅੱਜ ਪਾਉਂਗਾ ਵਲੌਗ ਚ ਤੁਹਾਨੂੰ, ਵੇਖ ਲਿਓ। ਪੂਰੇ ਨਜ਼ਾਰੇ ਲੈਣ ਡੇ। ਕਾ ਉੱਪਰ ਚੜਿਆ ਜੇ।
ਨਹੀਂ ਨਹੀਂ, ਇਹ ਆਈ ਵੱਡੇ ਨਿੱਕੀ ਨਹਿਰ ਚ ਨਹਾਉਣ ਤੋਂ ਡਰਦੇ ਤੇ ਵੱਡੀ ਚ ਨਹਾਉਣ ਡਏ। ਇਹ ਆਓ ਉੱਥੇ ਨਹਾਉਣ ਡਏ ਜੇ ਤੇ ਐ ਨੂੰ ਜ਼ਿਆਦਾ ਪਾਣੀ ਵੇਖੋ ਇੱਧਰ ਸਿੱਧਾ ਥੱਲੇ। ਸੋ ਇਹ ਗਾਇਸ, ਹੁਣ ਇਹਨੇ ਪਹੁੰਚੇ ਆ ਘਰੇ, ਖਡੂਰ ਸਾਹਿਬ ਮੱਥਾ ਟੇਕ ਕੇ ਤੇ ਆ ਗਏ ਆ ਤੇ ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਦੇ ਆ। ਤੇ ਇੱਧਰ ਲੱਗੀ ਸ਼੍ਰੀ ਹੇਮਕੁੰਟ ਸਾਹਿਬ ਤੋਂ ਬਾਣੀ। सो गाइस, अभी देखो मौसम कितना अच्छा हो गया है। ये देखो, एकदम से बादल आ गए। एक इस साइड भी नहीं है, लेकिन इस साइड इस साइड पे है बादल। ये अमृतसर की साइड से आ रहे हैं बादल। ये देखो, मौसम तो बहुत अच्छा हुआ है। ऐसा लग रहा है जैसे बारिश तो आएगी आएगी। देखते हैं बारिश आती कि नहीं आती, अभी देखते हैं क्या बनता है। ਸੋ ਮਿੱਤਰੋ, ਚੈੱਕ ਕਰੋ ਕਿੰਨਾ ਬੱਦਲ ਆ ਗਿਆ ਇੱਕਦਮ ਹੀ। ਇਹ ਲੱਗਦਾ ਮੀਂਹ ਅੱਜ ਭਾਰੀ ਆਊਗਾ। ਲੈ ਨਾ ਕੱਲ ਕੰਮ ਤੇ ਜਾਣ ਲੱਗਿਆ ਤੜਕੇ ਫੇਰ ਆਉਂਦਾ ਪਏ। ਫਿਰ ਹਿਸਾਬ ਨਾਲ ਆਊ ਕੱਲ ਤੜਕੇ ਜਾਣ ਲੱਗਿਆ ਕਿ ਨਹੀਂ? ਵੇਖੋ ਇੱਧਰ ਬੱਦਲ, ਨੇਰ ਨੇਰ ਤੇ ਬੱਦਲ ਚ ਕਿਦਾਂ ਚੜਿਆ ਪਿਆ ਹੋਇਆ ਪੂਰਾ, ਐ ਕਾਲੀ ਕਹਿਰ ਜੀ ਚੜ ਗਈ ਇੱਕਦਮ ਹੀ ਕੇ। ਇੰਦਰ ਬੈਠਾ ਵੇਖਣ ਡਿਆ ਫੋਨ। ਓਏ ਗਾਇਸ, ਹੁਣ ਵੇਖਣ ਦੇ ਆ ਟੀਵੀ। ਟੀਵੀ ਦੇ ਵਿੱਚ ਵੇਖਿਆ ਅਨੁਪਮਾ, ਅਨੁਪਮਾ ਦੇਖਣ ਡਏ ਆ। ਅਜੇ ਤੇ ਐਡ ਚੱਲਣ ਡਈ। ਵੇਹਨੇ ਅਨੁਪਮਾ ਵੇਖ ਕੇ ਜਾਂਦੇ ਆ, ਮੈਂ ਤੁਰ ਫਿਰ ਕੇ ਆਉਂਦੇ ਆ ਬਾਹਰ ਜਾ ਕੇ ਤੇ ਸੈਰ ਕਰਕੇ ਆਉਂਦੇ ਆ, ਰੋਟੀ ਰਾਟੀ ਪਚ ਜਾਂਦੀ ਉਸੇ ਨਾਲ। ਅੱਜ ਦੇ ਵਲੌਗ 'ਚ ਤੇ ਕੁਝ ਜ਼ਿਆਦਾ ਦਿਖਿਆ ਨਹੀਂ ਆ, ਤੇ ਚਲੋ ਇੰਨਾ ਹੀ ਸਹੀ।
काय का सरप्राईज? जब सरप्राईज रहा ही नहीं, काय सरिता ताई?
ਸੋ ਗਾਇਸ, ਹੁਣ ਚੱਲਦੇ ਆ ਬਾਹਰ ਤੁਰਨ ਫਿਰਨ। ਕਰੀ ਕਿਹੜੀ ਰੋਟੀ ਰਾਟੀ ਖਾਧੀ, ਤੁਰ ਫਿਰ ਆਈਏ। ਅੱਗੇ ਟੀਵੀ ਵੇਹਨੇ, ਤੁਹਾਨੂੰ ਗੱਲ ਕਹੀ ਮੈਂ ਤੇ ਤੁਰ ਫਿਰ ਕੇ ਰੋਟੀ ਪਚ ਜਾਂਦੀ। ਚਲੋ ਸੈਰ ਕਰਕੇ ਆਉਂਦੇ ਆ ਰਾਤ ਵੀ ਰੋਜ਼ ਦਾ ਹੀ ਹੋ ਗਿਆ ਹੁਣ ਤੁਹਾਡਾ, ਰੋਜ਼ ਸੈਰ ਕਰਕੇ ਆਈ ਦੀ, ਨਾਲੇ ਇਸੇ ਬਹਾਨੇ ਵਲੌਗ ਬਣ ਜਾਂਦਾ, ਥੋੜਾ ਬਹੁਤ ਵਲੌਗ ਨਿਕਲ ਆਉਂਦਾ ਇੱਕ ਦੋ ਮਿੰਟ ਦਾ।
ਮਕਈ ਦੇ ਦਾਣੇ ਖਾ ਲਓ ਗਾਇਸ।
सो गाइस, मकाई के दाने खा लो। मैं तो खाता नहीं, ये खा रहा है इंदर। ਤੇ ਚੱਲਦੇ ਆ।
ਮੈਂ ਵੀ ਅੱਜ ਹੀ ਖਾਂਦੇ ਆ।
ਮੈਂ ਚੱਲਦੇ, ਮੈਂ ਤੇ ਡੈਡੀ ਜੀ ਤੇ ਇੰਦਰ ਚੱਲਦੇ ਆ ਤਿੰਨੇ ਜਾਣੇ।
ਮੈਂ
ਇੰਨੇ ਬਾਹਰ ਮੌਸਮ ਤੇ ਬਹੁਤ ਵਧੀਆ ਹੋਇਆ ਪਿਆ, ਠੰਡਾ ਠੰਡਾ ਮੌਸਮ।
ਕਰਨਾ ਹੀ ਆ ਗਏ।
ਸੋ ਗਾਇਸ, ਹੁਣ ਆਏ ਬਾਹਰ ਘੁੰਮਣ ਫਿਰਨ,
ਐ ਕਟੂ।
ਤੁਰ ਫਿਰ ਕੇ ਜਾਂਦੇ ਘਰੇ, ਘਰੇ ਜਾ ਕੇ ਵਲੌਗ ਐਂਡ ਕਰਦੇ ਆ।
ਇੱਕੋ ਤਾਰਾ ਦਿਖਣ ਡਿਆ ਜੀ ਉਹ, ਬਾਕੀ ਉਹਨੇ ਦਾ ਤਾਰਾ ਬੱਦਲਾਂ ਤੇ ਕੋਈ, ਅੰਬਰਾਂ ਤੇ ਕੋਈ ਕੋਈ ਹੈ।
ਤਾਰਾ ਅੰਬਰਾਂ ਤੇ, ਤਾਰਾ ਅੰਬਰਾਂ ਤੇ ਕੋਈ ਕੋਈ ਆ।
ਮੈਂ ਜ਼ਿਆਦਾ ਬੱਦਲ ਹੀ ਆ।